ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਗਾਵਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਚਲੋ ਵਧੀਆ ਚਾਹੀਦੇ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
7529839275।
ਠੀਕ ਹੈ, ਤੇ ਅੱਜ ਤਿੰਨ ਹੀ ਆ ਫਿਰ।
ਹਾਂਜੀ, ਤਿੰਨ ਜੀ ਅੱਜ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ, ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ।
ਥਣ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਹਰਪ੍ਰੀਤ ਜੀ ਸੂਈ ਹੋਊਗੀ ਕੋਈ 20-25 ਦਿਨਾਂ ਦੀ।
ਅੱਛਾ
ਹਾਂਜੀ, ਤੇ ਰਾਤ ਨਾ ਜੋੜਾ ਪਾਇਆ ਸੀ ਗੱਡੀ 'ਚ, ਦੋਵੇਂ ਲਿਆਂਦੀਆਂ ਬੱਚੀਆਂ ਰਾਤੀ ਆਈਆਂ ਤੇ ਨਾ ਪੈਰ ਰੱਖਤਾ ਇਹਨਾਂ ਬੱਚੇ ਤੇ, ਤੇ ਬੱਚਾ ਮਰ ਗਿਆ ਜੀ।
ਠੀਕ ਹੈ। ਅੱਛਾ, ਇਹਦਾ ਬੱਚਾ ਮਰ ਗਿਆ ਉਹ ਵਾਲਾ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ, ਦੁੱਧ ਹੋਊਗਾ ਇਹਦੇ ਕੋਲ 11 ਕਿਲੋ।
ਅੱਛਾ
ਆਪਾਂ ਗਰੰਟੀ ਦੇਵਾਂਗੇ, ਜਿਹੜਾ ਠੰਡਾ ਕਰਕੇ 10 ਕਿਲੋ ਮਿਲਣਾ ਹੈ।
ਠੀਕ ਆ,
ਹਾਂਜੀ, ਜਿਹੜਾ ਠੰਡਾ ਇਹ ਨਾ ਕੋਈ ਵੀਰ ਭਰਾ ਕਵੇ ਵੀ ਵਿਖਾਵੇ ਵਾਲਾ 10 ਹੋਊਗਾ।
10 ਕਿੱਲੋ ਹੈਗਾ ਪੱਕਾ ਉਤਰਾ।
ਠੰਡਾ ਕਰਕੇ ਠੰਡਾ ਲੀਟਰ ਮਤਲਬ ਭਾਵੇਂ ਕੋਈ ਕੰਡਾ ਲੈ ਆਵੇ, ਆਪਣਾ ਲੀਟਰ ਲੈ ਆਵੇ।
ਚਲੋ ਖੋਲੋ ਫਿਰ, ਤੋਰ ਦਈਏ ਇਹਨੂੰ। ਬਾਕੀ ਇਹ ਹੈ ਕਿ ਅੱਜ ਸਾਰੀਆਂ ਸੂਈਆਂ ਸਵਾਈਆਂ ਵਾ ਤੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਡੀਓ ਤੋਂ ਪਸ਼ੂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲਿਜਾ ਸਕਦਾ, ਉਹੀ ਪਸ਼ੂ ਲਿਆ ਕਰੋ। ਜਿਹੜਾ ਕੋਈ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ 2 ਟਾਈਮ ਚਵਾ ਲਿਆ ਕਰੋ। ਦੁੱਧ 10 ਕਿੱਲੋ ਜਿਹੜਾ ਮੌਕੇ ਤੇ ਇਹਦੇ ਕੋਲ ਹੈਗਾ ਜਿਹੜਾ ਕਹਿੰਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਰਪ੍ਰੀਤ ਜੀ ਨਾ ਅਗਲੇ ਥਣ 'ਚ ਕੋਈ 10-15 ਧਾਰਾਂ ਦਾ ਫਰਕ ਜੇ ਉਰਲੇ 'ਚ।
ਅੱਛਾ ਅੱਛਾ, ਬੈਣੀ ਹਾਲ ਚ।
ਹਾਂਜੀ, ਬਹਿਣੀ ਵਾਲੇ 'ਚ ਦੱਸ ਕੇ ਦੇਣੀ, ਉੱਦਾਂ ਕੋਈ ਪਤਾ ਨਹੀਂ ਲੱਗਦਾ, ਤੀਰ ਤੁੱਕੇ ਚੋਲੀ ਫਿਰ ਨਹੀਂ ਪਤਾ ਲੱਗਦਾ।
ਅੱਛਾ
ਆਪਾਂ ਸੱਚਾਈ ਦੱਸ ਕੇ ਦੇਣੀ, ਜਿਹੜੀ ਵੀ ਗੱਲ ਹੈਗੀ ਸਾਰੀ ਦੱਸ ਕੇ ਦੇਵਾਂਗੇ।
ਠੀਕ ਆ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ?
ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ, ਜੇ ਬੱਚਾ ਨਾ ਮਰਦਾ ਫਿਰ ਤੇ 45,000 ਦੀ ਸੀ ਵੈੜ, ਹੁਣ 35 ਦੀ ਦੇ ਦਈਏ।
ਅੱਛਾ, ਨਹੀਂ 35 ਦੀ ਨਹੀਂ ਜਾਣੀ, ਹੁਣ ਤਾਂ ਬੱਚਾ ਵੀ ਨਹੀਂ ਹੈਗਾ, ਧਾਰਾਂ ਵੀ ਘੱਟ ਜੇ।
ਦੱਸ ਦਿਓ ਫਿਰ, ਤੁਸੀਂ ਦੱਸ ਦਿਓ, ਦੱਸ ਦਿਓ, ਦੱਸ ਦਿਓ, ਕੋਈ ਨਹੀਂ, ਜਿੱਦਾਂ ਵੀ ਕਰ ਲਓ, ਤੁਸੀਂ ਦੱਸਣਾ, ਦੱਸ ਦਿਓ।
ਜਾਇਜ਼ ਹੀ ਕਰੀਏ ਫਿਰ, 2-3 ਹਜ਼ਾਰ ਛੱਡ ਦਈਏ ਵਿੱਚ।
3000 ਛੱਡ ਦਾਂਗੇ ਹਰਪ੍ਰੀਤ ਜੀ।
ਅੱਛਾ, 32,000 ਦੀ ਦੇ ਦਿਓ।
ਹਾਂਜੀ, 32,000 ਦੀ ਦੇ।
ਮਾਨਤਨ ਖੁੱਲਾ ਵਿੱਚ, ਪੂਰਾ ਖੁੱਲਾ ਮਾਨਤਨ ਵਿੱਚ।
ਖੁੱਲਾ ਖੁੱਲਾ ਹਰਪ੍ਰੀਤ ਜੀ ਹੋਊਗਾ, ਕੋਈ ਕੋਈ ਫੋਨ ਲਾਵੇ ਵੀਰ ਭਰਾ, ਕੋਈ ਨਹੀਂ, ਕਰ ਲਾਂਗੇ।
ਠੀਕ ਆ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ। ਇਹਦੇ ਕੋਲ ਵੀਰ ਜੀ ਕਿੰਨਾ ਹੀ ਦੁੱਧ ਤਿਆਰ?
ਹਰਪ੍ਰੀਤ ਜੀ, ਇਹਦੇ ਕੋਲ ਦੁੱਧ ਹੋਊਗਾ ਵਿਖਾਵੇ ਵਾਲਾ ਜਿਹੜਾ 13 ਵੀ ਕਰ ਜੂਗੀ।
ਅੱਛਾ,
ਇਹਦੇ ਕੋਲ ਦੁੱਧ ਕੋਈ ਠੰਡਾ ਕਰਕੇ 11 ਕਿਲੋ ਹੋਊਗਾ ਇਹਦੇ ਕੋਲ, ਪੱਕਾ ਦੁੱਧ 11 ਕਿਲੋ ਹੋਊਗਾ।
ਹੈਗਾ ਪੱਕਾ ਦੁੱਧ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ। ਥੋੜਾ ਜਿਹਾ ਡਰਦੀ ਹੈ ਕੈਮਰੇ ਤੋਂ।
ਬਾਕੀ ਹੈਗੀ ਆ ਕਿ ਕ੍ਰੋਸ 'ਚ ਆ, ਫੈਟ ਇਹਦੀ ਚੰਗੀ ਆਈ ਜਾਣੀ। ਆਹ ਦੇਖ ਸਕਦੇ ਹੋ ਹਵਾਨਾ ਇਹਦਾ ਲਾਗੇ ਤੋਂ। ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਇਹਦਾ ਤੇ ਮੁੱਲ ਕਰਨ ਨੂੰ ਇਹਦਾ ਵੀ 40 ਕਰੀ ਜਾਈਏ, 35,000 ਦੀ ਦੇ ਦਾਂਗੇ।
ਅੱਛਾ, 35,000 ਦੀ।
ਬਾਕੀ ਤੁਸੀਂ ਕਰਾਓ ਮਾਨ ਜਿੰਨਾ ਕਰਾਉਣਾ ਜੀ।
ਮੈਂ ਤਾਂ ਕਹਿੰਦਾ ਬਰਾਬਰ ਹੀ ਕਰ ਦਈਏ, ਓਨੇ ਦੀ ਉਹ, ਓਨੇ ਦੀ ਉਹ,
ਬਰਾਬਰ ਵੈਸੇ ਬਣਦੀ ਤੇ ਨਹੀਂ, ਚਲੋ ਬਰਾਬਰ ਹੀ ਕਰ ਦਿੰਦੇ।
32 32 ਦੀ ਜੇ।
ਬਾਕੀ ਕੋਈ ਜੋੜਾ ਖੜੂਗਾ 60,000 ਦਾ, ਤੇ ਜੇ ਕੋਈ ਕੱਲੀ ਕੱਲੀ ਕਰੂਗਾ ਫਿਰ 32,000।
ਅੱਛਾ ਅੱਛਾ, ਠੀਕ ਹੈ। ਬਾਕੀ ਮਾਨਤਾ ਇਹ 'ਚੋਂ ਵੀ ਹੋ ਜਾਊਗਾ ਕਿਉਂ।
ਹਾਂਜੀ, ਮਾਨ ਤਾਨ ਹੋ ਜਾਊਗਾ ਕੋਈ ਗੱਲ।
ਤੇ ਉਸ ਤਰ੍ਹਾਂ ਜਿਹੜੀ ਉਹ ਵਾਲੀ ਗਾਂ, ਉਹਨੂੰ ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਪਰਲੀ ਨੂੰ ਜੀ, ਉਹਨੂੰ ਸੂਈ ਨੂੰ ਹਰਪ੍ਰੀਤ ਜੀ ਹੋ ਗਏ ਜੇ ਕੋਈ 20 ਕੁ ਦਿਨ, 20-25 ਦਿਨ।
ਹਾਂਜੀ, ਉਹ 20 ਦਿਨ ਹੋ ਗਏ। ਤੇ ਇਹਨੂੰ
ਇਹਨੂੰ ਵੀ ਇੰਨਾ ਕੀ ਹੋ ਗਿਆ ਹੁਣ, ਇਹਨੂੰ ਮਹੀਨਾ ਹੋ ਗਿਆ ਹੋਣਾ,
ਵੀ ਮਹੀਨੇ ਦੇ ਲਾਗੇ ਬੰਨੇ ਹੀ ਆ ਜਿਹੜੀਆਂ ਆ ਬੱਚੇ ਜੇ ਇਹਨਾਂ ਦੇ, ਆਪਣੀ ਕੋਈ ਸਮਝਣਾ ਹੀ ਵੇਖ ਲੈ।
ਮਹੀਨੇ ਮਹੀਨੇ ਦਾ ਹੀ ਹੋਣਾ ਜੀ ਬੱਚਾ।
ਮਹੀਨੇ ਮਹੀਨੇ ਦੇ ਬੱਚੇ ਜਿਹੜੇ ਆ ਲਾਗੇ ਬੰਨੇ, ਕੋਈ ਦਿਨ ਕੋਈ ਵੱਧ ਹੋ ਸਕਦੇ, ਕੋਈ ਘੱਟ ਹੋ ਸਕਦੇ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਤੋਂ ਹਰਪ੍ਰੀਤ ਜੀ ਦੁੱਧ ਤੇ ਹੈਗਾ ਜੇ 10 ਕਿਲੋ ਹੀ ਹੈਗਾ, ਬਾਕੀ ਠੰਡਾ ਕਰਕੇ ਦੁੱਧ ਨਾ 8 ਕਿਲੋ ਹੋਊਗਾ ਜਿਹੜਾ ਠੰਡਾ ਕਰ ਲੈਣਾ।
ਅੱਛਾ ਅੱਛਾ, ਸੂਆ ਪਹਿਲਾਂ ਹੀ ਜਾਪਦਾ ਹੈ।
ਤੇ ਥੋੜੀ ਜਿਹੀ ਨਾ ਸੂਆ ਪਹਿਲਾਂ ਜੇ ਮੂੰਹੋਂ ਚੌਗੀ ਦਾ ਔਲ ਕਰਦੀ ਜੇ, ਪਹਿਲਾਂ ਦੱਸ ਕੇ ਦੇਣੀ ਆ, ਜਨਾਨੀ ਉੱਥੇ ਚੌਂਦੀ ਰਹੀ ਆ, ਮੈਂ ਲਿਆ ਕੇ ਚੋਈ ਆ ਤੇ ਮੇਰੇ ਕੋਲ ਭੁਰਤੀ ਜੇ, ਦੋ ਡੰਗ ਮੈਂ ਚੋਈ ਆ ਲਿਆ ਕੇ, ਮੇਰੇ ਕੋਲ ਥੋੜੀ ਜਿਹੀ ਔਲ ਕੀਤੀ ਜੇ ਜਿੱਦਾਂ।
ਅੱਛਾ ਅੱਛਾ ਅੱਛਾ, ਚੋਣ ਲੱਗਿਆ ਕਰਦੀ ਥੋੜਾ ਜਿਹਾ ਕਿ।
ਹਾਂਜੀ, ਚੋਣ ਲੱਗਾ ਜਦੋਂ ਵੰਗਾ ਪਾ ਲਈਦਾ ਨਾ, ਫਿਰ ਨਹੀਂ ਕੋਈ ਗੱਲ, ਵੰਗਾ ਪਾਉਣ ਲੱਗੇ ਥੋੜਾ ਜਿਹਾ ਕਰਦੀ ਹੈ।
ਅੱਛਾ,
ਮੁੜ ਕੇ ਇਹ ਨਹੀਂ ਵੀ ਬਾਲਟੀ ਨੂੰ ਲੱਤ ਮਾਰੀ, ਥੋੜੀ ਥੋੜੀ ਲੱਤ ਹਿਲਾਉਂਦੀ ਹੈ।
ਠੀਕ ਹੈ ਠੀਕ ਹੈ।
10 ਕੁ ਦਿਨ ਜਿਹੜਾ ਵੀਰ ਭਰਾ ਕੋਈ ਸੈੱਟ ਕਰ ਸਕਦਾ ਉਹ ਵੈੜ ਨੂੰ ਹੱਥ ਪਾਵੇ, ਉਹੋ ਹੀ
ਜਿਹੜਾ ਚਵਾਈ ਕਰ ਸਕਦਾ ਉਹੀ ਖੜੇ, ਬਾਅਦ ਚ ਇਹ ਨਾ ਕੋਈ ਉਲਾਂਭਾ ਦੇਵੇ ਵੀ ਜਾਂ ਲੱਤਾਂ ਮਾਰਦੀ ਹੈ ਜਾਂ ਇਸ ਤਰ੍ਹਾਂ ਜਾਂ ਉਸ ਤਰ੍ਹਾਂ।
ਬਸ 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 ਆਪਾਂ ਇਦਾਂ ਹੀ ਦੇਣੀ ਜੀ, ਜੇ ਕੋਈ ਵੀਰ ਇਹਨੂੰ ਸੈੱਟ ਕਰ ਸਕਦਾ ਫਿਰ ਵੈੜ ਨੂੰ ਹੱਥ ਪਾਵੇ।
ਚਲੋ ਫਿਰ ਤੋਰੋ। ਹਾਂਜੀ, ਬਾਕੀ ਇਹ ਆ ਕਿ ਘਰ ਚੋਣ ਵਾਸਤੇ ਦੁੱਧ ਇਹਨਾਂ ਦਾ ਵਧੀਆ ਹੁੰਦਾ ਵਾ। ਕੱਦ ਵੀ ਜਿਹੜਾ ਠੀਕ ਠਾਕ ਜਿਹਾ ਹੀ ਆ, ਬਹੁਤਾ ਵੱਡਾ ਨਹੀਂ ਆ। ਉਸ ਤਰ੍ਹਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ।
ਆਹ ਜੀ ਮੂੰਹ ਪਿਓਰ ਚੌਗੀ ਆਏ ਬਸ,
ਮੂੰਹ ਜਿਹੜੀ ਚਾਰ ਦੰਦ ਦੱਸਦੇ।
ਆਹ ਦੇਖ ਲਓ ਪਿਓਰ ਚੌਗੀ।
ਹਾਂ, ਦੇਖ ਸਕਦੇ ਜੀ, ਸਾਈਡ ਵਾਲੇ ਦੰਦ ਹਜੇ ਛਿੱਗੀ ਵਾਲੇ ਪੁੱਟੇ ਹੀ ਆ ਜੀ ਇੰਨੇ ਬਸ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਹਰਪ੍ਰੀਤ ਜੀ ਜੇ ਨਾ ਔਲ ਕਰਦੀ ਹੁੰਦੀ ਫਿਰ ਤੇ ਵੱਛੀ 30,000 ਦੀ ਵੇਚ ਦੇਣੀ, ਹੁਣ ਮੁੱਲ ਕਰਦੇ 22,000, 20,000 ਦੀ ਦੇ ਦਾਂਗੇ।
ਹਾਂਜੀ ਹਾਂਜੀ, ਅੱਛਾ, 20,000 ਦੀ ਦੇ ਦੋਗੇ?
ਬਾਈ ਕਰਾ ਲਓ ਮਾਨ ਜੇ ਕਰਾਉਣਾ ਜੀ,
ਕੋਈ ਹਜ਼ਾਰ ਖੰਡ ਹੋਰ ਛੱਡ ਦਈਏ, 2000?
2000 ਹੋਰ ਛੱਡ ਦਾਂਗੇ।
ਅੱਛਾ, 18,000।
ਹਾਂਜੀ, ਵੀਰ ਉਹੋ ਹੀ ਹੱਥ ਪਾਵੇ ਜਿਹੜਾ ਚੋ ਸਕਦਾ ਹੈ।
ਅੱਛਾ
ਮੁੜ ਕੇ ਇਹ ਨਾ ਵੀ ਇੱਥੋਂ ਅਸੀਂ ਚਵਾ ਦਈਏ, ਘਰੇ ਖੜ ਕੇ ਕਵੇ ਮੇਰੇ ਕੋਲ ਚੋਈ ਨਹੀਂ ਜਾਂਦੀ, ਉਹ ਅਜੇ ਵਾਪਸ ਨਹੀਂ ਜਿਉਣੀ ਬੈਠ।
ਅੱਛਾ ਅੱਛਾ,
ਆਪੇ ਵੇਖ ਕੇ ਇੱਥੇ ਸਾਰੀ ਤਸੱਲੀ ਕਰਕੇ ਫਿਰ ਵੈੜ ਨੂੰ ਹੱਥ ਪਾਵੇ ਸਾਡੀ।
ਠੀਕ ਹੈ ਜੀ।
ਹਾਂਜੀ, ਠੀਕ ਜੀ ਹਰਪ੍ਰੀਤ, ਬਸ ਹਰਪ੍ਰੀਤ ਜੀ ਤਸੱਲੀ ਕਰਕੇ ਖੜੇ, ਦੁੱਧ ਜਿੰਨਾ ਦੱਸਿਆ ਦੁੱਧ ਓਨਾ ਨਿਕਲੂਗਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ
ਜੇ ਕੋਈ ਥਣ ਭੂਰ ਮਾਰੇ, ਕੋਈ ਛੱਟਾ ਮਾਰੇ, ਉਹ ਆਪਣੀ ਗਰੰਟੀ
ਤੇ ਜੇ ਕੋਈ ਗੱਲ ਘੱਟ ਵੱਧ ਨਿਕਲੇ ਤਾਂ ਇੱਥੇ ਹੀ ਰਹਿੰਦੇ ਹਨਾ।
ਇੱਥੇ ਰਹਿੰਦੇ। ਇਹਦਾ ਦੱਸਿਆ, ਇਹਦਾ ਜਿੰਨੇ 20 ਧਾਰਾਂ ਦਾ ਫਰਕ ਹੋਊਗਾ, ਇਹਦਾ 20 ਦਾ ਹੀ।
ਹਾਂਜੀ, ਇਹਦਾ ਜਿਹੜਾ ਧਾਰਾਂ ਦਾ ਫਰਕ ਹੈ ਉਹ ਦੱਸੇ। ਜਿਹੜੀਆਂ ਚੀਜ਼ਾਂ ਦੱਸੀਆਂ ਗਈਆਂ ਜੇ ਪੂਰੀਆਂ ਨਾ ਨਿਕਲਣ ਤੇ ਉਹ ਤੁਹਾਡੀ ਮਰਜ਼ੀ ਫਿਰ ਖੜਨਾ ਕਿ ਨਹੀਂ ਖੜਨਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।